ਇੱਕ ਮਿੰਟ, ਇੱਕ ਮਿੰਟ ਜੀ। ਕੰਪਲੇਂਟ ਉਹਨਾਂ ਕੋਲ ਹੀ ਹੈ। ਮੈਂ ਕੀ ਮਾਮਲਾ ਹੋਇਆ ਪਹੁੰਚੇ?
ਮੇਰਾ ਨਾਮ ਹੈ ਜੀ ਰਜਿੰਦਰ ਕੁਮਾਰ। ਕੇਵੀ ਐਂਟਰਪ੍ਰਾਈਜ਼ ਕਿੱਕਰ ਬਾਜ਼ਾਰ 'ਚ। ਉਹਦੇ ਬੰਦੇ ਦਾ ਨਾਮ ਹੈ ਅਲੀਸ਼ਵਰ, ਵੈਸੇ ਨੂੰ ਕਹਿੰਦੇ ਛਿੱਕੀ। ਉਹ ਕਰੋੜਾਂ ਰੁਪਏ ਲੈ ਕੇ ਸ਼ਹਿਰ ਦਾ ਫਰਾਰ ਹੈ। ਮੇਰਾ ਰਿਸ਼ਤੇਦਾਰ ਹੈ ਔਰ ਮੈਥੋਂ ਭੁਲਾ ਕੇ 20-22 ਲੱਖ ਰੁਪਏ ਮੇਰਾ ਵੀ ਗਿਆ ਵਾ ਤੇ ਅੱਜ ਉਹ ਇਸ ਸ਼ਹਿਰ ਚੋਂ ਫਰਾਰ ਹੈ। ਇਹਨਾਂ ਨੇ 4 ਦਿਨ ਪਹਿਲਾਂ ਪਲੈਨਿੰਗ ਬਣਾ ਕੇ ਸ਼ੁੱਕਰਵਾਰ ਨੂੰ ਇਹਨਾਂ ਨੇ ਇੱਥੇ ਗੁੰਮਸ਼ੁਦਾ ਦੀ ਰਿਪੋਰਟ ਲਿਖਾ ਰੱਖੀ ਹੈ, ਜਦੋਂ ਕਿ ਕੋਈ ਗੁੰਮਸ਼ੁਦਾ ਨਹੀਂ, ਉਹ ਕੁਛ ਨਹੀਂ। ਉਹ ਇਹਨਾਂ ਨੇ ਇੱਕ ਪਲੈਨਿੰਗ ਖੇਡੀ ਹੈ। ਬਹੁਤ ਵੱਡਾ ਇਹਨਾਂ ਦਾ ਮਤਲਬ ਕਿ ਘਪਲਾ ਹੈਗਾ, ਜਿਹਦੇ 'ਚ ਇਹਨਾਂ ਦੇ ਰਿਸ਼ਤੇਦਾਰ ਵੀ ਨਾਲ ਇਨਵੋਲਵ ਹੈ, ਜਿਨ੍ਹਾਂ ਦੇ ਸਿਰ ਤੇ ਇਹਨਾਂ ਨੇ ਘਪਲਾ ਕੀਤਾ ਹੈਗਾ।
ਅੱਜ ਫਿਰ ਕੋਤਵਾਲੀ ਪਹੁੰਚੇ ਹੋ ਜੀ ਤੁਸੀਂ, ਕਿੰਨੇ ਕੁ ਬੰਦੇ ਨੇ ਜਿਹੜੇ ਇਹਨਾਂ ਦਾ ਸ਼ਿਕਾਰ ਹੋਏ ਆ?
ਇਹਨਾਂ ਦਾ ਸ਼ਿਕਾਰ ਘੱਟੋ ਘੱਟ ਵੀ ਨਾ ਵਾਲਾ 30-40 ਬੰਦੇ ਹੋ ਜਾਣਗੇ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਰਿਸ਼ਤੇਦਾਰ ਨੇ ਤੁਹਾਡੇ, ਕੋਈ ਗੱਲਬਾਤ ਕੋਈ ਤੁਹਾਡੀ ਇਸ ਤੋਂ ਪਹਿਲਾਂ ਹੋਈ ਹੋਵੇ?
ਕੋਈ ਗੱਲਬਾਤ ਨਹੀਂ ਹੋਈ ਜੀ। ਮੈਨੂੰ ਤਾਂ ਬਲਕਿ ਕਹਿੰਦਾ ਤੂੰ ਪੈਸੇ ਲੈ ਜੀਂ। ਉਦੋਂ ਇਹੀ ਪਤਾ ਲੱਗਿਆ ਵੀ ਭੱਜ ਗਿਆ। ਭੱਜਣ ਤੋਂ ਬਾਅਦ ਇਹਨਾਂ ਨੇ ਡਰਾਮਾ ਕੀਤਾ ਵੀ ਉਹ ਭਾਈ ਗਾਇਬ ਹੋ ਗਿਆ, ਗਾਇਬ ਹੋ ਗਿਆ, ਪਤਾ ਨਹੀਂ ਕਿੱਥੇ ਗਿਆ, ਕਿੱਥੇ ਗਿਆ। ਪਤਾ ਇਹਨਾਂ ਨੂੰ ਸਾਰਾ ਸੀ। ਇਹਨਾਂ ਨੇ ਇਸੇ ਗੱਲ 'ਚ 5-7 ਦਿਨ ਇਹਨਾਂ ਨੇ ਉਲਝਾਈ ਰੱਖਿਆ। ਤੇ ਜਦੋਂ ਕਿ ਇਹਦੀ ਘਰ ਵਾਲੀ ਦੁਕਾਨ ਤੇ ਬੈਠੀ ਰਹਿੰਦੀ, ਦਾ ਮੁੰਡਾ ਦੁਕਾਨ ਤੇ ਬੈਠਾ ਰਹਿੰਦਾ ਸੀ, ਕੋਈ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਕ ਕੋਤਵਾਲੀ ਦੇ ਵਿੱਚ ਜਿਹੜਾ ਇਹਨਾਂ ਲਿਖਾਤਾ, ਉਹ ਇੱਕ ਇਹਨਾਂ ਨੇ ਝਗੜੀ ਦੀ ਸਾਜ਼ਿਸ਼ ਸੀ, ਇੱਕ ਉਹ ਇਹਨਾਂ ਨੇ ਡਰਾਮਾ ਰਚਿਆ ਹੋਇਆ ਸੀ। ਉਸ ਤੋਂ ਬਾਅਦ ਕੋਈ ਲੱਭਣ ਦੀ ਇਹਨਾਂ ਨੇ ਕੋਸ਼ਿਸ਼ ਨਹੀਂ ਕੀਤੀ। ਮੀਆਂ ਬੀਵੀ ਦੁਕਾਨ ਤੇ ਬੈਠੇ ਰਹਿੰਦੇ ਸੀ ਔਰ ਸੀਲ ਕਰੀ ਜਾਂਦੇ ਸੀ।
ਤੁਹਾਡੇ ਕੀ ਲੱਗਦੇ ਰਿਸ਼ਤੇਦਾਰੀ 'ਚ?
ਰਿਸ਼ਤੇਦਾਰੀ 'ਚ ਮੇਰਾ ਸਾਲਾ ਲੱਗਦਾ।
ਸਾਲਾ। ਅੱਛਾ, ਫਿਰ ਹੁਣ ਕੰਪਲੇਂਟ ਦੇਣ ਆਏ ਹੋ ਇੱਥੇ?
ਹਾਂਜੀ।
ਜੀ, ਅੱਜ ਥਾਣਾ ਕੋਤਵਾਲੀ ਬਠਿੰਡਾ ਵਿਖੇ ਸਾਨੂੰ ਇਤਲਾਹ ਮਿਲੀ ਸੀਗੀ ਕਿ ਇਸ ਤਰ੍ਹਾਂ ਕਰਕੇ ਕਿੱਕਰ ਬਾਜ਼ਾਰ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਜਿਹੜਾ ਰਸਤਾ ਰੋਕਿਆ ਹੈ। ਫਿਰ ਅਸੀਂ ਮੌਕੇ ਤੇ ਗਏ, ਤੁਸੀਂ ਵੀ ਉੱਥੇ ਮੌਜੂਦ ਸੀਗੇ, ਤੁਸੀਂ ਦੇਖਿਆ ਕਿ ਉੱਥੇ ਰਸਤਾ ਰੋਕਿਆ ਹੋਇਆ ਸੀ, ਉਹ ਖੁਲ੍ਹਾਇਆ ਗਿਆ। ਜਿਹੜੇ ਉੱਥੋਂ ਦੇ ਵਪਾਰੀ ਵਰਗ ਤੇ ਹੋਰ ਆਮ ਪਬਲਿਕ ਸੀਗੀ, ਉਹਨਾਂ ਨੇ ਕੇਵੀ ਐਂਟਰਪ੍ਰਾਈਜ਼ ਜਾਂ ਵਿਕਰਮ ਜਨਰਲ ਸਟੋਰ ਦੇ ਮਾਲਕ ਜਿਹੜੇ ਹੈਗੇ ਸੀ, ਉਹਨਾਂ ਨੇ ਲੋਕਾਂ ਦਾ ਵਿੱਤੀ ਲੈਣ ਦੇਣ ਸੀਗਾ, ਜਿਹਦੇ ਬਾਰੇ ਸਾਡੇ ਕੋਲ ਕੋਈ ਉਦੋਂ ਤੱਕ ਕੰਪਲੇਂਟ ਨਹੀਂ ਸੀ। ਸਿਰਫ ਅਖਿਲੇਸ਼ ਅਬਲੇਸ਼ ਬਾਂਸਲ ਦੇ ਗੁੰਮਸ਼ੁਦਗੀ ਸੰਬੰਧੀ ਸਾਡੇ ਕੋਲ ਕੰਪਲੇਂਟ ਆਈ ਸੀ, ਜਿਸ ਤੇ ਅਸੀਂ ਉਹਦਾ ਇਸ਼ਤਿਹਾਰ ਸ਼ੁਰੂਗਾ ਜਾਰੀ ਕਰਤਾ ਸੀਗਾ ਤੇ ਉਹਦੀਆਂ ਕਾਲ ਡਿਟੇਲਸ ਵਗੈਰਾ, ਉਹਦੀਆਂ ਲੋਕੇਸ਼ਨ ਵਗੈਰਾ ਦਾ ਪਤਾ ਲਗਾਇਆ ਜਾ ਰਿਹਾ ਸੀ ਮਾਮਲਾ ਕਿਸ ਚੀਜ਼ ਦਾ ਹੈਗਾ। ਗੁੰਮਸ਼ੁਦਗੀ ਉਹਨਾਂ ਨੇ ਲਿਖਾਈ ਹੈ, ਅਸੀਂ ਜਾਰੀ ਕਰਕੇ ਇਸ਼ਤਿਹਾਰ, ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਇਸ ਦਰਮਿਆਨ ਇਹ ਘਟਨਾ ਵਾਪਰੀ ਹੈ। ਅੱਜ ਸਾਡੇ ਕੋਲੇ ਹੁਣ ਜਿਹੜੇ ਉਹਨਾਂ ਦੇ ਸੀਗੇ ਬੰਦੇ, ਰਜਿੰਦਰ ਵਗੈਰਾ ਸਾਡੇ ਕੋਲੇ ਆਏ ਸੀਗੇ, ਉਹਨਾਂ ਨੇ ਸਾਡੇ ਕੋਲੇ ਕੰਪਲੇਂਟ ਲਿਖਾਈ ਹੈ ਵੀ ਜਿਹੜੀ ਉਹਨਾਂ ਦੀ ਗੁੰਮਸ਼ੁਦਗੀ ਹੈ ਉਹ ਗਲਤ ਹੈ, ਬੰਦਾ ਰੂਪੋਸ਼ ਹੋਇਆ, ਜਿਹਦੇ ਬਾਰੇ ਮਜ਼ੀਦ ਪੜਤਾਲ ਕਰਕੇ ਉਹ ਬੰਦੇ ਦੀ ਭਾਲ ਜਾਰੀ ਹੈ। ਜਦੋਂ ਵੀ ਕੋਈ ਮਾਮਲਾ ਸਾਹਮਣੇ ਆਇਆ, ਕਾਨੂੰਨ ਅਨੁਸਾਰ ਕਾਰਵਾਈ ਕਰਕੇ ਤੁਹਾਨੂੰ ਸੂਚਿਤ ਕਰ ਦਿਆਂਗੇ।
ਸਰ, ਉਹਨਾਂ ਨੇ ਦੱਸਿਆ ਵੀ ਕੋਈ ਪੈਸੇ ਦੇ ਲੈਣ ਦੇਣ ਬਾਰੇ ਲਿਖਤੀ
ਨਹੀਂ, ਸਾਡੇ ਕੋਲੇ ਪੈਸੇ ਦੇ ਲੈਣ ਦੇਣ ਬਾਰੇ ਕੋਈ ਲਿਖਤੀ ਸ਼ਿਕਾਇਤ ਨਹੀਂ ਆਈ।